ਦੱਸ ਦਈਏ ਕਿ ਇੱਕ ਨੌਜਵਾਨ ਜੋ ਇੱਕੀ ਸਾਲ ਏਜ ਸੀ, ਨਹਿਰ ਵਿੱਚ ਛਾਲ ਲਗਾ ਦਿੱਤੀ ਸੀ ਔਰ ਜਦੋਂ ਤੋਂ ਲੈ ਕੇ ਛਾਲ ਲਗਾਈ, ਅੱਜ ਚਾਰ ਦਿਨ ਬਾਅਦ ਬਾਡੀ ਮਿਲੀ ਆ। ਔਰ ਦੱਸ ਦਈਏ ਕਿ ਪਿੰਡ ਦੇ ਲੋਕ ਔਰ ਰਿਸ਼ਤੇਦਾਰੀਆਂ ਇੱਥੇ ਢੁਕੀਆਂ ਨੇ। ਬਹੁਤ ਸਾਰੇ ਉਹ ਲੋਕ ਇੱਥੇ ਹਿੰਮਤੀ ਯੋਧੇ ਵੀ ਪਹੁੰਚੇ ਨੇ, ਜਿਨ੍ਹਾਂ ਨੇ ਲਗਾਤਾਰ ਬਹੁਤ ਸਾਰੇ ਇਹੋ ਜਿਹੇ ਹਾਦਸਿਆਂ ਦੇ ਵਿੱਚੋਂ ਜੋ ਡੁੱਬੇ ਹੋਏ ਇਨਸਾਨ ਨੇ ਉਹਨਾਂ ਨੂੰ ਨਹਿਰਾਂ ਦੇ ਵਿੱਚੋਂ ਕੱਢਦੇ ਆ। ਗੋਤਾਖੋਰਾਂ ਦੀਆਂ ਟੀਮਾਂ ਦਾ ਅਸੀਂ ਧੰਨਵਾਦ ਕਰਦੇ ਆ ਕਿ ਜੋ ਗੋਤਾਖੋਰਾਂ ਦੀਆਂ ਟੀਮਾਂ ਇੱਥੇ ਪਹੁੰਚਦੀਆਂ ਨੇ ਔਰ ਆ ਕੇ ਮੌਕੇ ਦੇ ਉੱਤੇ। ਮੈਂ ਸਰਦਾਰ ਜੀ ਨਾਲ ਗੱਲ ਕਰਨੀ ਚਾਹਾਂਗਾ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਜੀ, ਕਿੱਥੋਂ ਆਈ ਟੀਮ ਆਪਣੀ?
ਹਾਂਜੀ, ਅਸੀਂ ਜੀ ਆਪਾਂ ਆਏ ਆ ਬਾਬਾ ਫਤਿਹ ਸਿੰਘ ਅਨਾਥ ਆਸ਼ਰਮ ਤੋਂ ਤੇ ਸਾਡੇ ਜਿਹੜੇ ਵੀਰ ਆ ਮਨਜੋਤ ਸਿੰਘ ਗੜਦੀਵਾਲ, ਉਹਨਾਂ ਦੀ ਟੀਮ ਆਈ ਹੈ।
ਅੱਛਾ, ਮਨਜੋਤ ਸਿੰਘ ਗੜਦੀਵਾਲ ਦੀ ਟੀਮ ਇੱਥੇ ਪਹੁੰਚੀ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਸਮਾਂ ਲੱਗ ਗਿਆ ਤੇ ਅੱਜ ਕਿੰਨੇ ਦਿਨਾਂ ਬਾਅਦ ਇਹ ਬੋਡੀ ਮਿਲੀ ਹੈ?
ਹਾਂਜੀ, ਮੇਰੇ ਖਿਆਲ ਨਾਲ ਲਗਭਗ ਬਹੱਤਰ ਬਹੱਤਰ ਘੰਟੇ ਹੋਣ ਵਾਲੇ ਆ।
ਠੀਕ ਹੈ।
ਤੇ ਹਾਂਜੀ, ਤੇ ਅਸੀਂ ਵੀ ਸਵੇਰ ਦੇ ਅੱਜ ਅੱਠ ਵਜੇ ਦੇ ਲੱਗੇ ਆ ਇੱਥੇ ਆ ਕੇ।
ਤੇ ਸਵੇਰ ਅੱਠ ਵਜੇ ਤੋਂ ਲੈ ਕੇ।
ਹਾਂਜੀ।
ਤਾਂ ਪਹਿਲਾਂ ਦੱਸਦੇ ਆ ਕਿ ਉਸ ਦੇ ਅੰਦਰ ਦੀ ਜਿਹੜੀ ਆ ਉਹ ਬਾਡੀ ਪਹਿਲਾਂ ਪਿੱਛੇ ਅਟਕੀ ਹੋਈ ਸੀ।
ਹਾਂਜੀ, ਪਹਿਲਾਂ ਪਿੱਛੇ ਅੜਕੀ ਸੀ ਤੇ ਫਿਰ ਬੋਟ ਚਲਾਈ ਨਾ ਜਦੋਂ ਤੇਜ਼, ਤੇ ਉਸ ਤੋਂ ਬਾਅਦ ਉੱਥੋਂ ਹਿੱਲ ਕੇ ਤੇ ਇੱਥੋਂ ਜਿਹੜੇ ਘਰਾਟ ਵਾ ਥੱਲੇ ਪਾਣੀ ਡਿੱਗਦਾ, ਉੱਥੇ ਬਾਰਾਂ ਇੱਕ ਵਜੇ ਵੇਖੀ ਗਈ।
ਹੂੰ। ਬੋਡੀ ਨੂੰ ਕੋਈ ਸੱਟਾਂ ਵਗੈਰਾ ਜਿੱਦਾਂ ਵਿੱਚ ਡਿੱਗਣ ਨਾਲ ਕਿਤੇ ਅਟਕ ਗਈ ਸੀ, ਕੋਈ ਸੱਟ ਲੱਗੀ ਸੀ ਜਾਂ ਕਿਵੇਂ ਆ?
ਹਾਂਜੀ, ਮਾਸ ਮੂਸ ਲੱਥਾ ਵਾ, ਜਿੱਦਾਂ ਮੂੰਹ ਦਾ ਮਾਸ ਵਾ ਥੋੜ੍ਹਾ ਥੋੜ੍ਹਾ ਖਰਾਬ ਹੋਇਆ ਵਾ ਜਾਂ ਹੱਥਾਂ ਦਾ ਹੋਇਆ ਵਾ, ਉਹ ਥੋੜ੍ਹਾ ਤੁਹਾਨੂੰ ਪਤਾ ਪਾਣੀ 'ਚ ਰਹਿਣ ਨਾਲ ਗਲ ਵੀ ਜਾਂਦੀ ਹੈ, ਤੇ ਉਹ ਤੇ ਲੱਗਦਾ ਕਿ ਉਹੀ ਆ, ਗਲ ਗਈ ਹੈ ਥੋੜ੍ਹੀ ਬਹੁਤ।
ਹਾਂਜੀ। ਤੇ ਬਾਕੀ ਜਿਹੜੀ ਵ- ਵੱਡੀ ਸੱਟ ਹੈ ਕੋਈ ਉਹ ਲੱਗੀ ਨਹੀਂ, ਜਿੱਦਾਂ ਕਈ ਵਾਰੀ ਸਿਰ ਥੱਲੇ ਵੱਜ ਜਾਂਦਾ ਜਾਂ ਕਿਸੇ ਸੱਟ ਇਦਾਂ ਦੀ ਸੱਟ ਰਗੜਾਂ ਵਗੈਰਾ ਲੱਗੀਆਂ।
ਨਹੀਂ ਨਹੀਂ, ਇੱਦਾਂ ਦੀ ਕੋਈ ਸੱਟ ਨਹੀਂ ਵੇਖੀ ਗਈ। ਮੈਂ ਥੋੜ੍ਹਾ ਬਹੁਤਾ ਹੀ ਹੈ, ਜਿੱਦਾਂ ਵੀ ਆਪਣਾ ਸਰੀਰ ਮੰਨ ਲਓ, ਹਾਂਜੀ, ਵੀ ਜਿੱਦਾਂ ਜ਼ਿਆਦਾ ਦਿਨ ਸਰੀਰ ਪਾਣੀ 'ਚ ਰਹਿਣ ਨਾਲ ਜਿੱਦਾਂ ਗਲ ਜੇ ਜਾਂਦਾ, ਉਹੀ ਹੋਇਆ।
ਹਾਂ, ਤੇ ਕਿਸੇ ਚੀਜ਼ ਨਾਲ ਅਟਕ ਕੇ ਜੋ ਲੰਘੇ ਤੇ ਫਿਰ ਉਹ ਥੋੜਾ ਬਹੁਤ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਤਿੰਨ ਦਿਨ ਹੋ ਗਏ ਤੁਹਾਨੂੰ ਪਤਾ ਲਗਾਤਾਰ ਪਾਣੀ 'ਚ ਡੁੱਬੇ ਆ।
ਤੇ ਤੁਸੀਂ ਇਹ ਸਾਰੀ ਟੀਮ ਕਿੰਨੇ ਕੁ ਮੈਂਬਰ ਇੱਥੇ ਪਹੁੰਚੇ?
ਅਸੀਂ ਕਿ ਲਗਭਗ ਦਸ ਜਣੇ ਆ।
ਲਗਭਗ ਦਸ ਜਣੇ। ਤਾਂ ਹੋਰ ਵੀ ਟੀਮਾਂ ਦੱਸਦੇ ਆ ਕਿ ਕੋਈ
ਹਾਂਜੀ ਹਾਂਜੀ, ਗੋਤਾਖੋਰ ਵੀਰ ਵਾ ਅੱਠ ਦਸ ਜਣੇ।
ਇਹ ਕਿੱਥੋਂ ਆਏ ਨੇ?
ਉਹਨਾਂ ਉਹ ਮੇਰੇ ਖਿਆਲ ਨਾਲ ਲੁਧਿਆਣੇ ਵਾਲੀ ਸਾਈਡ ਤੋਂ ਆਏ ਆ। ਹਾਂਜੀ।
ਔਰ ਧੰਨਵਾਦ ਕਰਦੇ ਹੀ ਅਸੀਂ ਇਸ ਗੋਤਾਖੋਰਾਂ ਦੀ ਟੀਮ ਦਾ ਔਰ ਇਸ ਮਨਜੋਤ ਸਿੰਘ ਗੜਦੀਵਾਲ ਵਾਲਿਆਂ ਦੀ ਟੀਮ ਦਾ। ਔਰ ਇਹ ਟੀਮ ਜਿਹੜੀ ਹੈ ਲਗਾਤਾਰ ਜਦੋਂ ਇਹੋ ਜਿਹਾ ਕੋਈ ਹਾਦਸਾ ਵਾਪਰਦਾ ਤਾਂ ਫਿਰ ਉੱਥੇ ਪਹੁੰਚਦੀ ਆ। ਦੱਸ ਦਈਏ ਕਿ ਪਿੰਡ ਬੱਬੇ ਵਾਲੀ, ਜ਼ਿਲ੍ਹਾ ਗੁਰਦਾਸਪੁਰ ਦਾ ਉਹ ਪਿੰਡ ਹੈ ਕਿ ਜਿੱਥੇ ਬਹੁਤ ਵੱਡੀ ਨਹਿਰ ਇਸ ਪਿੰਡ ਦੇ ਕੋਲ ਦੀ ਗੁਜ਼ਰਦੀ ਹੈ ਔਰ ਅੱਬਰ ਭਰੀ ਦੁਆਬ ਨਹਿਰ ਕਿਹਾ ਜਾਂਦਾ। ਤਾਂ ਲਗਾਤਾਰ ਇੱਥੇ ਕਈ ਵਾਰ ਇਹੋ ਜਿਹੇ ਚਾਂਸ ਮਿਲ ਵੇਖਣ ਨੂੰ ਮਿਲਦੇ ਆ ਕਿ ਕਈ ਵਾਰ ਕਈ ਬੋਡੀਆਂ ਜਿਹੜੀਆਂ ਪਿੱਛੋਂ ਰੁੜ ਕੇ ਆਉਂਦੀਆਂ ਨੇ, ਫਿਰ ਇੱਥੋਂ ਤੱਕ ਆ ਕੇ ਗੋਤਾਖੋਰਾਂ ਵੱਲੋਂ ਉਹਨਾਂ ਨੂੰ ਕੱਢਿਆ ਜਾਂਦਾ। ਤਾਂ ਹੁਣ ਦੱਸ ਦਈਏ ਕਿ ਇਹ ਬਹੁਤ ਸਾਰੇ ਪਰਿਵਾਰ, ਪਿੰਡ ਦੇ ਲੋਕ ਇੱਥੇ ਇਸ ਏਰੀਏ ਵਿੱਚ ਪਹੁੰਚੇ ਨੇ, ਇਸ ਜਗ੍ਹਾ ਤੇ ਪਹੁੰਚੇ ਨੇ, ਇਸ ਨਹਿਰ ਦੇ ਕਿਨਾਰੇ ਪਹੁੰਚੇ ਆ ਜਿੱਥੋਂ ਉਸ ਨੌਜਵਾਨ ਦੀ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਔਰ ਬੜੀ ਦੁੱਖ ਦੀ ਗੱਲ ਹੈ ਕਿ ਨੌਜਵਾਨ ਦੇ ਨਾਲ ਛੋਟੀ ਜਿਹੀ ਇੱਕ ਹੈਪਨਿੰਗ ਹੁੰਦੀ ਹੈ, ਕਿਸੇ ਦਾ ਮਾਮੂਲੀ ਝਗੜਾ ਇੱਕ ਹੁੰਦਾ ਔਰ ਉਸ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਜਾਂਦੀ ਹੈ। ਜਦੋਂ ਭੱਦੀ ਸ਼ਬਦਾਵਲੀ ਬੋਲੀ ਜਾਂਦੀ ਆ ਤਾਂ ਫਿਰ ਉਹ ਨੌਜਵਾਨ ਉਹ ਸ਼ਬਦਾਵਲੀ ਬਰਦਾਸ਼ਤ ਨਹੀਂ ਕਰਦਾ, ਤਾਂ ਸੁਸਾਈਡ ਕਰ ਲੈਂਦਾ ਔਰ ਲਾਈਵ ਇੱਕ ਵੀਡੀਓ ਵਾਇਰਲ ਕਰ ਦਿੰਦਾ ਕਿ ਮੈਂ ਜਿਸ ਬੰਦੇ ਦੇ ਕਰਕੇ, ਜਿਸ ਸ਼ਖਸ ਕਰਕੇ ਜਿਸ ਨੇ ਮੈਨੂੰ ਇੰਨੀ ਭੱਦੀ ਸ਼ਬਦਾਵਲੀ ਬੋਲ ਦਿੱਤੀ ਕਿ ਜੋ ਮੈਂ ਬਿਆਨ ਨਹੀਂ ਕਰ ਸਕਦਾ, ਔਰ ਉਹ ਲਫ਼ਜ਼ ਬੋਲੇ ਕਿ ਜਿਸ ਨਾਲ ਉਸ ਨੂੰ ਮਰਨ ਲਈ ਮਜਬੂਰ ਕਰ ਦਿੱਤਾ ਔਰ ਉਹ ਬੰਦੇ ਨੇ ਸੁਸਾਈਡ ਕਰ ਲਈ। ਹੁਣ ਦੱਸ ਦਈਏ ਕਿ ਇਹ ਨੌਜਵਾਨ ਜਦੋਂ ਸੁਸਾਈਡ ਕਰਦਾ ਤਾਂ ਪਿੰਡ ਦੇ ਵਿੱਚ ਉਸ ਵੇਲੇ ਵੀਡੀਓ ਵਾਇਰਲ ਹੋ ਜਾਂਦੀ ਹੈ, ਤਾਂ ਫਿਰ ਲੋਕ ਪਹੁੰਚਦੇ ਆ, ਰਿਸ਼ਤੇਦਾਰੀਆਂ ਪਹੁੰਚਦੀਆਂ, ਪਿੰਡ ਦੇ ਨੌਜਵਾਨ ਪਹੁੰਚਦੇ ਆ। ਔਰ ਪਿੰਡ ਜ਼ਿਲ੍ਹਾ ਗੁਰਦਾਸਪੁਰ ਦਾ ਬੱਬੇਹਾਲੀ ਉਹ ਪਿੰਡ ਹੈ ਜੋ ਇੱਕ ਨਾਮੀ ਪਿੰਡ ਹੈ, ਦੁਨੀਆ ਦੇ ਨਕਸ਼ੇ ਤੇ ਹੈ। ਬੱਬੇਹਾਲੀ ਪੰਜਾਬ ਦੀ ਸਭ ਤੋਂ ਵੱਡੀ ਛਿੰਝ ਹੁੰਦੀ ਹੈ ਇਸ ਪਿੰਡ ਦੇ ਵਿੱਚ। ਔਰ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਜਦੋਂ ਇਹ ਖਬਰ ਪਹੁੰਚਦੀ ਆ ਤਾਂ ਵੀਡੀਓ ਵਾਇਰਲ ਹੁੰਦੀ ਆ, ਤਾਂ ਲੋਕਾਂ ਦੇ ਵਿੱਚ ਬਹੁਤ ਵੱਡਾ ਰੌਲਾ ਪੈ ਜਾਂਦਾ, ਇੱਕ ਸੋਗ ਦੀ ਲਹਿਰ ਜਿਹੜੀ ਆ ਉਹ ਚੱਲ ਪੈਂਦੀ ਆ। ਔਰ ਲਗਾਤਾਰ ਤਸਵੀਰਾਂ ਤੁਹਾਨੂੰ ਇੱਥੋਂ ਦੀਆਂ ਵਿਖਾ ਰਹੇ ਹਾਂ ਕਿ ਹੁਣ ਇੱਥੇ ਇਸ ਮੌਕੇ ਦੇ ਉੱਤੇ ਲੋਕ ਇਕੱਠੇ ਹੋਏ ਨੇ ਔਰ ਵੇਖ ਰਹੇ ਆ ਕਿ ਉਹ ਡੈੱਡ ਬੋਡੀ ਜਿਵੇਂ ਉੱਥੋਂ ਕੱਢੀ ਗਈ ਆ, ਹੁਣ ਲਿਜਾਇਆ ਜਾਵੇਗਾ ਪਰਿਵਾਰ ਦੇ ਕੋਲ ਵੀ, ਹਸਪੀਟਲ ਦੇ ਵਿੱਚ ਵੀ, ਕਿਉਂਕਿ ਪੋਸਟਮਾਰਟਮ ਵੀ ਹੋਣਾ ਹੈ। ਤਾਂ ਫਿਰ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਸ਼ਾਮ ਦੀਆਂ ਤਸਵੀਰਾਂ ਨੇ ਕਿ ਸਾਢੇ ਕੁ ਪੰਜ ਦਾ ਟਾਈਮ ਹੋ ਗਿਆ, ਸਾਢੇ ਛੇ ਦਾ, ਤਾਂ ਹੁਣ ਡੈੱਡ ਬੋਡੀ ਮਿਲੀ ਆ ਔਰ ਬਹੱਤਰ ਘੰਟੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਸਮਾਂ ਲੰਘ ਗਿਆ। ਔਰ ਬਾਡੀ ਦੇ ਜਿਹੜੀ ਆ ਉਹ ਇੱਥੋਂ ਕੱਢ ਕੇ ਤਾਂ ਹੁਣ ਹਸਪੀਟਲ, ਪੁਲਿਸ ਵੀ ਇੱਥੇ ਪਹੁੰਚੀ ਆ, ਪ੍ਰਸ਼ਾਸਨ ਸਵੇਰ ਤੋਂ ਲਗਾਤਾਰ ਇੱਥੇ ਦੌੜ ਕਰ ਰਿਹਾ ਔਰ ਪੁਲਿਸ ਲਗਾਤਾਰ ਇਹ ਦੌੜ ਦੇ ਵਿੱਚ ਰੁੱਝੀ ਹੋਈ ਆ। ਔਰ ਹੁਣ ਦੱਸ ਦਈਏ ਕਿ ਜਦੋਂ ਪਿੰਡ ਦੇ ਲੋਕ ਇੱਥੇ ਪਹੁੰਚਦੇ ਆ ਜਾਂ ਪੁਲਿਸ ਆਪਣੀ ਕਾਰਵਾਈ ਕਰਦੀ ਆ, ਤਾਂ ਫਿਰ ਪੁਲਿਸ ਨੇ ਆਪਣੀਆਂ ਬਰੀਕੀਆਂ ਦੇ ਨਾਲ ਪੂਰੇ ਕਿਊ ਲੈਣੇ ਹੁੰਦੇ ਆ ਕਿ ਕਿਵੇਂ ਜੇ ਨਿਸ਼ਾਨ ਹੈ, ਸੱਟਾਂ ਦੇ ਨਿਸ਼ਾਨ ਹੈ, ਹੋਰ ਜੋ ਵੀ ਬਲਕੂਆ ਇੱਥੋਂ ਦਾ ਬਣਦਾ ਸਾਰਾ ਵੇਖਿਆ ਜਾਵੇਗਾ। ਤਾਂ ਫਿਰ ਇਹ ਵੀਡੀਓ ਜਿਹੜੀ ਆ ਇਹ ਤੁਹਾਡੇ ਤੱਕ ਇਸ ਲਈ ਅਸੀਂ ਸਾਂਝੀ ਕਰ ਰਹੇ ਹਾਂ ਕਿ ਆਪਣੇ ਨੌਜਵਾਨ ਭਰਾਵਾਂ ਨੂੰ ਔਰ ਬੱਚਿਆਂ ਨੂੰ ਬਿਲਕੁਲ ਸੁਚੇਤ ਰੱਖੋ, ਉਹਨਾਂ ਦੇ ਨਾਲ ਬੈਠੋ, ਸੰਗ ਕਰੋ, ਜਿਸ ਦੇ ਨਾਲ ਜੇ ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਤੁਹਾਡੇ ਨਾਲ ਉਹ ਸ਼ੇਅਰ ਕਰੇ। ਲੇਕਿਨ ਫਿਲਹਾਲ ਇਹ ਸਮਾਂ ਜਿਹੜਾ ਉਹ ਇਹਨਾਂ ਦੇ ਹੱਥੋਂ ਨਿਕਲ ਗਿਆ, ਪਰਿਵਾਰ ਦੇ ਹੱਥੋਂ ਨਿਕਲ ਗਿਆ ਔਰ ਪਿੰਡ ਵਾਲਿਆਂ ਦੇ ਹੱਥੋਂ ਨਿਕਲ ਗਿਆ ਔਰ ਨੌਜਵਾਨ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਗਵਾ ਬੈਠਾ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।